ਉਹ ਚੱਲ ਦੇ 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 ਘਰ ਕੇਕ ਯਾਰ ਮੈਨੂੰ ਨਾ ਚੰਗੀ ਤਰ੍ਹਾਂ ਦੇ ਦੇ। ਉਹ ਅਸਲੀ ਅਸਲੀ
ਅਸਲੀ ਅਸਲੀ ਖਾ ਲਓ ਵੀ।
ਪੂਰੀ ਯਾਰ ਧੱਕਾ ਨਾ ਕਰੋ ਯਾਰ ਇੰਨਾ।
ਉਹ ਚਾਕਲੇਟ ਆ ਪੂਰੀ ਆ, ਮੈਨੂੰ ਆਣੇ ਪਤਾ।
ਉਹ ਪੂਰੀ ਆ ਕਿਹੜਾ ਫਲੇਵਰ ਲਿਆ ਏ?
ਉਹ ਕਹਿੰਦਾ ਚਾਕਲੇਟ ਨੂੰ ਪਰੇ ਭੱਜਦਾ।
ਉਹ ਯਾਰ ਗਾਰਾ ਲਾ ਦੇਣਾ ਮੈਨੂੰ ਪਤਾ ਹੈ, ਆ ਖੇਤਾਂ ਮੈਂ ਕਰਾ ਦੇਣਾ ਮੈਂ।
ਗਾਰਾ ਲਾ ਦੇ।
ਆ ਗਈ।
ਪੂਰੀ ਬਾਈ ਕੀ ਹੋ ਗਿਆ?
ਆਹ ਦੇਖ ਲਓ, ਕੇਕ ਅਸੀਂ ਕੱਟਿਆ ਨਹੀਂ, ਪਹਿਲਾਂ ਹੀ ਚਿੰਬੜਿਆ ਪਿਆ।
ਉਹ ਸਿੰਗਲ ਡੱਬੀ ਤੇ ਲਿਆਓ।
ਕੀ ਹੋ ਗਿਆ?
ਇੰਨਾ ਹੜਿਆ ਮੈਂ, ਇੰਨਾ ਹੜਿਆ ਬੰਦਾ,
ਓ ਓ ਓ,
ਉਹ ਆਏ ਨਹੀਂ ਕਰਨਾ ਹੈਗਾ।
ਸਿੰਗਲ ਡੱਬੀ।
ਮੂੰਹ ਵੀ ਲਵੇੜ ਲੈ ਦੇਣਾ ਇਹਦੇ ਆਪਣਾ। ਆਓ ਦੇਖ, ਆਓ ਦੇਖ।
ਇਹ ਔਰ
ਪੂਰੀ ਤੇਰੀ ਸੇਵਾ ਹੋ ਗਈ।
ਹਾਂ ਹਾਂ ਬਾਈ, ਕੱਲ ਦਾ ਭੁੱਖਾ ਦਾ। ਉਹ ਮਾਮੇ ਆ ਜਾ
ਬਾਈ ਹੈਪੀ ਬਰਥਡੇ।
ਲੈ ਬਾਲ ਯਾਰ ਪੂਰੀ ਲਾ,
ਉਹ ਸਿੰਗਲ ਡੱਬੀ ਤੇ ਲਿਆਉਣ ਦੇ। ਖੜਦਾ ਖੜਦਾ।
ਟੇਢਾ ਜਿਹਾ ਕਰਕੇ ਲਾ।
ਉਹ ਸਿੰਗਲ ਡੱਬੀ ਲਿਆਓ ਬਾਈ,
ਉਹ ਅਮਨੇ ਚੱਲਿਆ ਨੂੰ ਆ ਜਾ।
ਨਿੰਮੇ ਬਾਈ ਕੀ ਹਾਲ ਹੈ?
ਬਸ ਠੀਕ ਆ।
ਨਿੰਮੇ ਡੱਬੀ ਲਵਾਈ ਦੇ ਅੱਗੇ ਯਾਰ ਕੱਦਾ ਏ।
ਡੱਬੀ ਲਿਆਓ ਡੱਬੀ।
ਜਿਵੇਂ ਕੇਕ ਬੜਾ ਤਾਂ ਨਹੀਂ ਹੈਗਾ।
ਨਹੀਂ ਨਹੀਂ, ਬਹੁਤ ਬੜਾ।
ਦੇਖ, ਕੇਕ ਕੱਟਣਾ ਆਪੇ ਜਾ ਕੇ ਖਾਈ ਜਾਂਦਾ।
ਉਹ ਰੱਖਣ ਯਾਰ।
ਚੱਲ ਕੋਈ ਨਹੀਂ, ਆਪੇ ਕਰ ਲੈ।
ਉਹ ਤੁਹਾਡੀ ਉਹ ਆਲਾ ਰੱਖ ਵਿੱਚ ਓਏ, ਆਂਡਾ ਜਿਹਨੂੰ ਪਰੇ ਰੱਖ। ਲਾਰੇ ਪੂਰੀ ਅੱਗ ਹੁਣ ਇਹਨੇ ਸਾਰੀ ਖਾਣੀ ਇਹਨੇ ਨੂੰ।
ਹੜਿਆ ਪਿਆ।
ਉਹ ਤੇਰਾ ਕਿ ਡੀਜੇ ਖੜੇ ਕਰਦੇ।
ਉਹ ਲਾ ਦੀ, ਅੱਗ ਲਾ ਦੀਏ।
ਆ ਗਿਆ ਵੀ ਆ ਗਿਆ, ਮੈਂ ਆ ਗਿਆ।
ਉਹ ਦੇਖੀ ਇੱਕ ਨਾ।
ਬਲਦੀ ਵੀ ਹੈਗੀ ਏ।
ਉਹ ਆ ਜਾ, ਹੇਠਾਂ ਰੱਖ ਹੇਠਾਂ।
ਉਹ ਇੱਥੇ ਨੂੰ ਕਰ ਲੈ ਪੂਰੀ ਨੇੜੇ ਚ ਨੂੰ।
ਹੇਠਾਂ ਕਰ ਲੋ, ਹੇਠਾਂ ਹੀ, ਹੇਠਾਂ ਹੀ।
ਉਹ ਕੰਧ ਕੰਧ ਮੈਨੂੰ ਕਰ ਦੇ।
ਬਾਅਦ ਚੋਂ ਕਰਦੇ ਜੇ ਚੱਲ ਪੂਗੀ। ਆ ਭੈਣ ਚ ਲਿਬੜ ਗਿਆ ਸਾਰਾ ਹੀ।
ਲੱਛਣ ਦੇ
ਚੱਲ ਬਈ।
ਨਹਾ ਲਈ ਘਰੇ ਜਾ ਕੇ।
ਉਹ ਬਲ ਪਿਆ, ਬਲ ਪਿਆ।
ਉਹ ਵੀ ਲਾ ਦੇ, ਦੂਈ ਵੀ ਲਾ ਦੇ।
ਉਹ ਦਾੜੀ ਦਾ ਮੁਗਲੀ ਸਾਈਡ ਹੋ ਜਾ ਉੱਪਰ ਤੇ।
ਇਹਨਾਂ ਨੂੰ ਇੱਕ ਲੋੜ ਜਾਣੀ ਭੈਣ ਦੀ। ਚੱਲ ਵੀ ਚੱਲ ਵੀ।
ਉਹ ਫੂਕ ਮਾਰਦਾ ਮੈਂ।
ਉਹ ਐ ਉੱਪਰ ਰੱਖ ਦੋ ਜਾ ਕੇ।
ਫੂਕ ਮਾਰ ਦੇ।
ਪੂਰੀ ਚੱਕ ਲੈ ਉੱਪਰ।
ਦਾੜੀ ਰੱਬ
ਬੋਲੇ ਹੀ ਸੋਹਣਿਆ।
ਓਏ ਓਏ, ਜਾ ਯਾਰ ਦਾ ਆ ਜਾ ਹੁਣ।
ਓ ਨਹੀਂ ਤਾਂ ਕਰ ਕਰਨਾ ਹੈਗਾ। ਆ ਜਾ ਵੀ ਆ ਜਾ।
Happy birthday ਗਾਣਾ ਲਗਾ day to you.
Happy birthday to you.
ਉਹ ਰਹਿਣ ਦੇ, ਕਿਤੇ ਮੈਨੂੰ ਫੂਕ ਨਾ ਰੋੜੇ।
ਲਓ ਆ ਜਾਓ, ਕੇਕ ਕੇਕ ਕੇਕ, ਆ ਜਾ ਆ ਜਾ ਆ ਜਾ
Cake ਆਇਆ ਆਇਆ, ਕੇਕ ਖਾਓ ਕਟਾਓ।
ਮੈਨੂੰ
ਆ ਜਾ ਆ ਜਾ।
ਪੂਰੀ ਲਾ ਬੜਾ ਕੇਕ।
ਪਤਾ ਹੀ ਆ।
ਕੇਕ ਕੱਟ, ਕੇਕ ਕੱਟ,
ਉਹ ਕਹੀ ਲੈ ਕੇ ਕਹੀ ਕਹੀ ਕਹੀ।
ਕਹੀ ਲਿਆ Jatt, ਕਹੀ ਲੈ ਕੇ ਓਏ।
ਕੇਕ ਕੱਟ। ਓ ਆ ਜਾਓ, ਫੜੋ ਕੇਕ, ਫੜੋ ਕੇਕ
ਓ ਓ ਮੰਨ ਨੀ।
ਫੜ ਲੋ।
ਓ ਬੋਲੇ ਉਹ ਚੱਲ ਦੇ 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 ਘਰ ਕੇਕ ਯਾਰ ਮੈਨੂੰ ਨਾ ਚੰਗੀ ਤਰ੍ਹਾਂ
ਮਾਰਨਾ ਕੇਕ।
ਓ ਖੜ ਜਾ।
ਦੇ ਦੇ। ਉਹ ਅਸਲੀ ਅਸਲੀ
ਅਸਲੀ ਅਸਲੀ ਖਾ ਲਓ ਵੀ।
ਪੂਰੀ ਯਾਰ ਧੱਕਾ ਨਾ ਕਰੋ ਯਾਰ ਇੰਨਾ।
ਚਾਹੀਦਾ ਇਹਦੇ ਨਾਲ, ਇਹ ਇਕੱਲੇ ਹੀ ਚਿੰਬੜਿਆ ਪਤਾ, ਇਹਦੇ ਨਾਲ ਚਾਹੀਦਾ,
ਚਾਹੀਦਾ ਪੂਰੀ ਆ ਮਿੱਠਾ ਜਿਹਾ ਕਰ ਲੈ।
ਇਹਦੇ ਨਾਲ ਚਾਹੀਦਾ।
ਹਾਂ ਬਾਈ, happy birthday Jatt ਬਾਈ।
ਉਹ ਲੈ ਬਾਈ ਮਾਮੇ ਆ ਜਾ। Thank you by.
ਹੱਥੇ ਦਾ ਕੀ ਹੋ ਗਿਆ ਇਹਦੇ ਗੱਲ?
ਉਹ ਮਾਮੇ ਆ ਜਾ।
ਮਾੜਾ ਹੋ ਗਿਆ ਯਾਰ ਇਹਦੇ ਗੱਲ ਤਾਂ।
ਆ ਹੋਵੇ ਐ ਕਰਦਾ।
ਪੈ ਤਾਂ ਸਾਰਾ
ਮਲੇ ਧੱਕਾ ਨਾ ਕਰ ਯਾਰ। ਮਲੇ ਠੀਕ ਰਹੇ ਚੱਲ ਫਿਰ।
ਆਹੋ ਦੇਖ ਮੂੰਹ ਹੁਣ ਪਤਾ ਲੱਗਦਾ ਵੀ ਜਨਮ ਦਿਨ ਦਾ ਮੁੰਡੇ ਦਾ।
ਲੈ ਟਿੱਕਾ ਵੀ ਲਾ ਦਈਏ। ਖਰਾਬ ਨਾ ਕਰੋ ਯਾਰ।
ਹੈਪੀ ਬਰਥਡੇ ਟੂ you ਹੋ ਗਿਆ ਬਾਈ।
ਹਾਂ, ਮੇਰਾ ਮੂੰਹ ਨਾ ਲਪੇਟ।
ਟਿੱਕਾ ਲਾ ਦਈਏ ਯਾਰ ਬੜਾ
ਮੈਂ ਦੇਖ ਲੈ।
ਹੈਂ?
ਨਿੰਮਾ ਮਾੜਾ ਹੋ ਗਿਆ ਰੱਗੇ।
ਨਹੀਂ ਮੈਂ ਮਾੜਾ ਹੋ ਗਿਆ ਬਾਈ, ਸਹੀ ਗੱਲ ਹੈ।
ਨਹੀਂ ਨਿੰਮੇ, ਫਰਕ ਪੈ ਗਿਆ, ਫਰਕ ਪੈ ਗਿਆ।
ਕੰਮ ਕਾਰ ਨੇ ਉਹ ਪੂਰੀ ਮੂੰਹ ਦੇਖਦਾ ਸੀ ਸੇ
ਨਹੀਂ ਨਹੀਂ, ਇੰਨੋ ਲੱਗਦਾ,
ਕਿਆ ਕਰਤਾ ਉਹ ਮੈਂ
ਧੱਕਾ ਹੋ ਗਿਆ ਬਾਈ ਬੰਦੇ ਕੋਲ।
ਇੰਨੋ ਲੱਗਦਾ।
ਪੂਰੀ ਬਾਈ ਐਂ ਰਸ ਸੇਵਾ ਸੂਵਾ ਕਰਤੀ ਮੁੰਡੇ ਨੇ।
ਪੂਰੀ।
ਹੈਂ?
ਮੈਂ ਕਹਿੰਦਾ ਜਿੰਨਾ ਵਿਆਹ ਜਿੰਨੀ ਕਰਦੇ ਉਹਨਾਂ ਵਿਆਹ ਮਜ਼ੇ ਨਾਲ ਕਰ।
ਵੈਸ਼ਨੋ ਬੰਦੇ ਵਾਲੀ ਬਾਲਟੀ ਰਹਿ ਗਈ, ਬਾਕੀ ਦੂਈ ਬੰਦੇ ਵਾਲੀ ਹੋ ਗਈ।
ਹਾਂ।
ਨਹੀਂ ਮੈਂ ਚਲੋ ਬਾਈ ਅੰਦਰ ਨੂੰ ਫਿਰ।
ਗੋਰਾ ਦੇਖ ਲਓ, ਗੋਰਾ।
ਮੋਟਰ ਜਾਨ ਲਾਈ
ਉਹ ਬਾਈ ਲਿਆਓ ਇਹਨਾਂ ਨੂੰ, ਲਾ ਦਈਏ ਹੁਣ ਪ੍ਰੈਸ਼ਰ ਗਿਲ ਆ ਤੇ ਕਿੱਧਰ
ਡੱਗ ਵਾਲੇ ਜੀ।
ਓਏ ਉਹ ਐਕੜੀ ਕਰ, ਪਿੰਡ ਜੜੂ ਗੇੜਾ ਦੇ ਬੋਲਟ
ਤੂੰ ਕੇ ਲਿਆਈਏ ਬਾਈ। ਧੱਕਾ ਕਰਿਆ ਜਿੰਮੇ ਯਾਰ ਤੁਸੀਂ ਉਹਦੇ ਕੋਲ ਆਏ ਨਹੀਂ ਚਾਹੀਦਾ।
ਆਮਨੇ ਬੋਲਟ ਦੇ ਜਾ, ਪਿੰਡ ਮੈਨੂੰ ਗੇੜਾ ਦੇ।
ਹਾਂ
ਰਹਿਣ ਦੇ, ਮੱਖੀਆਂ ਚਿੰਬੜ ਜਾਣੀਆਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਪੂਰੀ ਉਹਨੂੰ ਪੁੱਛ ਲੈ ਸਾਹਿਬ ਵੀ ਆਉਂਦਾ, ਨੱਕ ਵੀ ਲਾਲੇ ਭਰਿਆ ਪਿਆ ਇਹ।
ਮੈਂ ਕਰਦਾ
ਓਏ ਇਵੇਂ ਨਾ ਸਿਲੰਡਰ ਲਿਆ ਕੇ ਇਹਨੂੰ ਸਾਹ ਨਹੀਂ ਆਉਂਦਾ ਹੈਗਾ, ਨੱਕ ਵੀ ਭਰਤਾ ਤੁਸੀਂ।
ਮਨੇ ਆ ਨਾ ਲਾਈ। ਉਹ ਨਹੀਂ, ਉਹ ਮੱਖੀਆਂ ਚਿੰਬੜ ਜਾਣੀਆਂ, ਰਹਿਣ ਦੇ।
ਉਹ ਲਾਰੇ ਲਾਰੇ ਕਿਆ ਚੀਜ਼ ਹੈ ਆ?
ਮੱਖੀਆਂ ਪਹਿਲੇ ਲੱਗੀਆਂ ਇਹਨਾਂ ਨੂੰ।
ਕਿਆ ਗਰੀਸੀ ਲਿਆ
ਸੌਸ ਨਹੀਂ ਹੈਗੀ ਇਹ ਸਾਲੀ ਹੈ, ਚਾਕਲੇਟ ਵਧੀਆ ਹੈ।
ਕਿਆ ਲਿਆ? ਉਹ ਖਾ ਗਿਆ ਯਾਰ, ਲਾ ਦੇ ਤੂੰ ਆ ਨਿਕਲੇ ਇੱਧਰ ਆ ਵੀ ਖਾ ਗਿਆ।
ਕੋਲਗੇਟ ਕਹਿੰਦੇ ਵਧੀਆ।
ਕਹਾਂ ਦਾ
ਉਹ ਚਾਕਲੇਟ ਹੈ ਪੂਰੀ। ਆ ਮੈਨੂੰ ਆਣੇ ਪਤਾ।
ਉਹ ਪੂਰੀ ਆ ਕਿਹੜਾ ਫਲੇਵਰ ਲਿਆ ਏ?
ਉਹ ਕਹਿੰਦਾ ਚਾਕਲੇਟ ਨੂੰ ਪਰੇ ਭੱਜਦਾ।
ਉਹ ਯਾਰ ਗਾਰਾ ਲਾ ਦੇਣਾ, ਮੈਨੂੰ ਪਤਾ ਹੈ।
ਗਾਰਾ ਲਾ ਦੇ।
ਆ ਖੇਤਾਂ ਮੈਂ ਕਰਾ ਦੇਣਾ ਮੈਨੂੰ। ਮੈਂ ਕਹਿੰਦਾ ਹੋਲੀ ਮਨਾਓ।
ਕਿਆ ਬੱਲੇ
ਆ
ਦੇਖੋ ਬਾਈ ਧੱਕਾ ਹੋਇਆ।
ਭਾਈ ਮੈਂ ਸਾਈਡ ਪਰ, ਕੋਈ ਪਤਾ ਨਹੀਂ ਗਾਰੇ ਮੈਂ ਵੀ ਕਰਾਉਂਦਾ ਨਹੀਂ।
ਐ ਤਾਂ ਤਨੂਰੇ ਮਾ ਵੀ ਘੜੀ ਸਾਦੇ ਲੰਬਾ ਪਾ ਕੇ ਅਸੀਂ।
ਇਹ ਕੁਛ ਪਤਾ ਨਹੀਂ ਦਿਮਾਗ ਦਾ ਕਦ ਕਿੱਧਰ ਨੂੰ ਚਲੇ ਜਾਵੇ।
ਆ ਜਾ, ਨਹੀਂ ਕਰਦਾ ਕੁਛ।
ਆ ਸਵਾਦ ਸੀ ਨਾ ਚਾਕਲੇਟ। ਚਗਲ
ਉਹ ਦੇਖੀ ਨੱਕ ਮਾ ਪਾਣੀ ਨਾ ਪਵਾ ਲਈ।
ਮਨੇ ਰਹਿਣ ਦੇ, ਹੁਣ ਨਾ ਕਰ।
ਮਨਾ ਕੁਝ ਵੀ ਕਰ ਸਕਦਾ, ਪੰਗੇ ਲੈਂਦਾ।
ਬੰਦ ਕਰ ਦੇ, ਮੈਂ ਕਿਹਾ ਭਰ ਗਿਆ।
ਰਹਿਣ ਦੇ।
ਉਹ ਪੈਪ ਕਾਹਤੇ ਹਿਲਦਾ ਹੈ? ਪੂਰੀ ਕਮਜ਼ੋਰੀ ਆ ਗਈ
ਉਹ ਭਾਈ ਫੜ ਕੇ ਰੱਖ ਪੈਪ।
ਇਹਨਾਂ ਨੇ ਡਰਾਇਆ ਮੈਂ, ਕਮਜ਼ੋਰੀ ਆ ਗਈ
ਕਹਿੰਦਾ ਖਾਈ।
ਹਾਂ, ਇਹਦੀ ਨਿਗਾਹ ਨਾ ਉਧਰ ਨਾਲੋਂ ਜ਼ਿਆਦਾ ਇੱਧਰ ਆ।
ਸਾਡੇ ਹੋਰ ਯਾਰ, ਧੱਕਾ ਹੋ ਸਕਦਾ ਹੈ।
ਇੱਧਰ ਆ ਨਿਗਾਹ ਇਹਦੀ ਵੀ ਕੁਝ ਵੀ ਹੋ ਸਕਦਾ, ਇਹਨੇ ਭੱਜਣਾ ਵਿੱਚ ਨੂੰ ਆ।
ਹਲਾ ਕੇਕ ਛੋਟਾ ਤਾਂ ਬਚਾਅ ਹੋ ਗਿਆ ਹੈ ਪੂਰੀ।
ਨਹੀਂ, ਖਾਣ ਨੂੰ ਮੈਂ ਪੂਰਾ ਮੌਕਾ ਪਿਆ।
ਜੇ ਕਦੇ ਬੜਾ ਹੁੰਦਾ ਨਾ ਐ ਉੱਪਰ
ਹਾਂ,
ਦੰਦੀ ਨਹੀਂ ਵੱਢ ਹੋਈ ਤੇ
ਮੋੜਾ।
ਦੰਦ ਨਹੀਂ ਵੱਢ ਹੋਈ ਆ।
ਦੰਦੀ ਨਹੀਂ ਵੱਢ ਹੋਈ, ਪੁੱਛ ਲੈ।
ਨਾ ਨਾ ਠੀਕ ਹੈ।
ਖਾਇਆ ਦੰਦੀ ਤਾਂ ਨਹੀਂ ਵੱਢ ਹੋਈ ਸੀ।
ਉਹ ਟਿੱਕਾ ਵੀ ਲੱਗਿਆ ਹੋਇਆ, ਉਹ ਵੀ ਤਾਰ ਲੈ। ਚੱਲ ਵਧੀਆ ਲੱਗਦਾ ਏ। ਚੱਲੇ ਬਾਈ ਮਨੇ,
ਹਾਂ ਚੱਲੀਏ, ਕੰਮ ਕਰੀਏ,
ਇਹ ਭਾਈ ਕਮੀ ਪੇਚੀ ਕੋਈ
ਸ਼ਾਮ ਨੂੰ ਆਉਂਗੇ?
ਕੰਮ ਕਰੀਏ। ਹਾਂ
ਉਹ ਸ਼ਾਮ ਨੂੰ ਆਉਂਗੇ
ਕਮੀ ਪੇਚੀ।
ਨਾ ਨਾ, ਸ਼ਾਮ ਨੂੰ ਆਉਂਗੇ।
ਸ਼ਾਮ ਨੂੰ?
ਵੱਢ ਕੇ ਬਟਰ ਪਾਇਆ
ਆ ਦੇ ਲੈ।
ਪੂਰੀ ਕਿਆ ਹੋ ਗਿਆ? ਨੂਣ ਜਰਾ ਪਾਤਾ, ਨੂਣ ਜਰਾ ਪਾਤਾ ਬਾਈ ਪੂਰੀ ਦੇ।
ਭਾਈ ਲੜ ਪਏ ਇਹ।
ਮੈਂ ਕਿਆ ਪਾਤਾ? ਬਟਰ ਬਟਰ ਨੇ ਨੂਣ ਜ਼ਿਆਦਾ ਕਰਤਾ।
ਉਹ ਬਟਰ ਇਹਨਾਂ ਨੂੰ ਪਤਾ ਨਹੀਂ ਹੈਗਾ, ਇਹਨਾਂ ਨੇ ਖਾਧਾ ਨਹੀਂ ਕਦੇ।
ਲਓ ਜੀ ਬਾਈ, jaanmahal ਬਾਈ ਵਾਲੀ ਮੋਟਰ ਪਰ ਦੋ ਮਹੀਨੇ ਬਾਅਦ ਮੈਂ ਕਹਿੰਦਾ ਵੀਡੀਓ ਬਣਨ ਲੱਗੀ ਐ। ਨਿੰਮੇ ਬਾਈ, ਜਿਹੜਾ ਜਾਲ ਲਾਇਆ ਫਾਇਦਾ ਹੈਗਾ ਇਹਦਾ?
ਹਾਂਜੀ, ਬਹੁਤ ਫਾਇਦਾ ਬਾਈ।
ਹਾਂ, ਕੁੱਤਾ ਬਿੱਲਾ
ਇਹਦੇ ਉਹਦੇ ਬੈਨਾਂ ਹੁੰਦੇ ਤੇ ਸਾਰੀ ਫਸਲ ਖਾ ਜਾਂਦੀ ਤੇ ਹੁਣ ਠੀਕ ਆ।
ਹੁਣ ਕੋਈ ਚੀਜ਼ ਨਹੀਂ ਵਿੱਚ ਵੜਦੀ, ਬੰਦਾ ਵੜ ਸਕਦਾ।
ਹੂੰ ਬੰਦਾ ਵੀ ਕੁੱਤਾ ਵੀ ਨਹੀਂ ਵੜਦਾ ਹੁਣ ਤਾਂ। ਇੱਕ ਦਿਨ ਵੜ ਗਿਆ ਕੁੱਤਾ, ਪਰ ਨੱਠਣ ਰਾਹ ਨਹੀਂ ਪਿਆ, ਕਦੇ ਇੱਧਰ ਨੱਠੇ ਕਦੇ ਇੱਥੇ ਨੂੰ ਕੱਢਿਆ ਫਿਰ ਹੌਲੀ ਹੈ ਡਾਂਗਰੀ ਫੇਰ ਯਾਰ ਕਾਹਨੂੰ ਮਾਰਨੀ ਸੀ।
ਹੂੰ ਡਾਂਗ ਫੇਰੀ ਫਿਰ ਡਾਂਗ। ਜਿਵੇਂ ਸੱਚੀ ਰੱਸੀ ਬਾਈ ਸੇਵਾ ਹੋਈ ਅੱਜ
ਬਹੁਤ ਸੇਵਾ ਹੋਈ ਭਾਣਜੇ ਨਾਲ, ਪਾਰਟੀ ਕਰੀ ਤਕੜੀ।
ਨਾ? ਠੀਕ ਹੈ। ਨਿੰਮੇ ਬਾਈ, ਜਿਹੜਾ ਘਾਹ ਲਾਇਆ ਕਾਮਯਾਬ ਹੈ ਇਹ?
ਹਾਂ ਹਾਂ, ਅਸੀਂ ਉਰੀ ਲੇਟੇ ਕਰਨਾ ਹੁਣ।
ਹਾਂ, ਆਹ
ਹੋਰ
ਹੋਰ ਮਾਮੇ
ਜਿਹੜਾ ਘਾਹ ਹੈ ਬਾਈ ਐਨ ਕਾਮਯਾਬ ਰਿਹਾ।
ਬਾਈ, ਮਾਮਾ ਮੈਨੂੰ ਜਨਮ ਦਿਨ ਦੀ ਵਧਾਈਆਂ ਦੇਣ ਲੱਗਿਆ। ਮਾਮੇ ਆ ਜਾ।
ਲੈ ਬਾਈ
ਆ ਗਿਫਟ ਦੇਣ ਲੱਗਿਆ ਇਹਨੂੰ ਮੈਂ।
ਫੜ ਲੈ ਬਾਈ ਗਿਫਟ।
ਬ੍ਰੈਡ
ਆਮਨੇ ਹੁਣ ਅਗਲੇ ਸਾਲ ਜਨਮ ਦਿਨ ਮਨਾਉਣਾ।
ਅਗਲੇ ਸਾਲ ਬਾਈ।
ਅਗਲੇ ਸਾਲ ਪਤਾ ਨਹੀਂ ਕਿੱਥੇ ਹੋਣਾ ਕਿੱਥੇ ਨਹੀਂ,
ਹਾਂ, ਆਹ
ਹਾਂ, ਤਾਂ ਕਰਕੇ ਮੈਂ
ਇਹ ਆਹ
ਸਾਲ ਮਨਾਤਾ ਹੈ,
ਕਿਹਾ ਚੱਲ ਆ ਵਧੀਆ।
ਦੱਸਣਾ ਨਹੀਂ ਹੈਗਾ।
ਹੂੰ,
ਆਹ ਸਾਲ ਦਾ ਕਾਟਾ ਰਵੇੜਤਾ
ਹਾਂ।
ਕਿਆ ਪਤਾ ਆਹੀ ਸਾਲ ਰੱਬ ਰੱਖੇ ਸੁੱਖ।
ਉਹਨੇ ਭਾਂਡੇ ਨੇ।
ਬਸ ਮੈਂ ਡਿਸਪੋਜ਼ਲ ਲਿਆ ਤਾ ਬਾਈ, ਭਾਂਡੀ ਢਿੰਡਿਆਂ ਦਾ ਗਾ ਹੀ ਨਹੀਂ ਪਿਆ।
ਬਸ ਠੀਕ ਹੈ। ਬਾਕੀ ਭਾਈ ਇਹ ਮੋਟਰ ਨੇ ਬਹੁਤ ਕੰਮ ਸਾਰੇ ਆ, ਮੋਟਰ ਦਾ ਧੰਨਵਾਦ ਹੈ
ਬਹੁਤ ਬਹੁਤ ਭਾਗਾਂ ਵਾਲੀ ਆ ਯਾਰ ਅਗਲੇ।
ਕਿ ਨਹੀਂ?
ਹਾਂ,
ਬੈਠਣ ਨੂੰ ਜਗ੍ਹਾ ਹੈਗੀ ਆ, ਚੌਵੀ ਘੰਟੇ ਵਾਲੀ ਲਾਈਟ ਹੈ।
ਮੋਟਰ ਚੌਵੀ ਘੰਟੇ ਵਾਲੀ ਆ ਉਰੇ।
ਹਾਂ ਵੀ ਸੌਖਾ ਉਰੇ। ਬਾਕੀ ਭਾਂਡੇ ਢਿੰਡੇ ਵੀ ਹੈ, ਕੁਰਸੀਆਂ, ਮੇਜ਼, ਬੈੱਡ।
ਹੂੰ, ਉਹ ਸਾਹਮਣੇ ਟੈਂਕੀ ਵੀ ਪਾਣੀ ਪੀਣੇ ਵਾਲਾ।
ਆਉਨੇ ਸਭ ਤੋਂ ਜ਼ਿਆਦਾ ਕੰਮ ਕਿਹਨੇ ਸਾਰੇ ਆਪਣਾ ਜੀ? ਬਰਫ ਨੇ।
ਬਰਫ ਨੇ ਬਾਈ। ਮੈਂ ਕਹਿੰਦਾ ਬਾਈ ਜੇ ਤੁਸੀਂ ਏਦਾਂ ਪ੍ਰੋਗਰਾਮ ਕਰਨਾ ਨਾ ਤਾਂ ਇੱਕ ਡਰਮ ਲਿਆਓ, ਦੋ ਸੌ ਰੁਪਏ ਦੀ ਬਰਫ ਦੀ ਅੱਧੀ ਉਹ ਹੁੰਦੀ ਹੈ ਹਨਾ, ਉਹ ਪਾਓ ਵਿੱਚ ਬਾਈ, ਠੰਡੇ ਰੱਖੋ
ਹੂੰ ਅੱਧੀ ਸਿੱਲੀ ਬਾਈ ਅਸੀਂ ਅੱਧੇ ਡਰਮ ਮਾ ਪਾਤੀ ਵੀ ਸਾਢੇ ਛੇ ਦੇ ਛੇ ਠੰਡੇ, ਸੱਤ ਜਿੰਨੀਆਂ ਬੋਤਲਾਂ ਦੇ ਫੁੱਲ ਠੰਡੇ ਤੇ ਹੁਣ ਵੀ ਢੋਲ ਠੰਡਾ ਪਿਆ।
ਫੁੱਲ ਠੰਡ। ਹੁਣ ਵੀ ਬਰਫ ਨਹੀਂ ਖੁਰੀ ਹੈਗੀ, ਦੇਖ ਲੈ ਪਾਣੀ ਠੰਡਾ ਪਿਆ ਬਾਈ।
ਪਾਣੀ ਬਾਈ, ਪਾਣੀ ਪੀਣਾ ਠੰਡਾ ਅੰਦਰ ਪਿਆ ਢੋਲ ਮਾ, ਪਲਾ ਯਾਰ ਇਹਨੂੰ, ਜਮਾ ਹੀ ਬਰਫ ਵਰਗਾ।
ਠੰਡਾ ਪਾਣੀ ਹੈਗਾ ਅੰਦਰ ਪੀਣਾ? ਆ ਜਾ ਪੀ ਲੈ, ਅੰਦਰ ਹੈਗਾ, ਜਾਂ ਪੀ ਲੈ ਬਾਈ, ਜਾਂ ਪੀ ਲੈ ਪਾਣੀ, ਸਪਰੇਅ ਕਰ ਲਾ ਪਾਣੀ
ਜਾ ਬਸ ਪੀ ਕੇ ਦੇਖ ਨਾਲੇ ਖੋ ਖੁਸ਼। ਨਿੰਮੇ ਆ ਇਹਨੂੰ ਪਾਣੀ ਪਿਲਾਈ ਯਾਰ, ਠੰਡਾ ਪਾਣੀ।
ਬਾਈ।
ਹਾਂ ਹਾਂ ਹੂੰ ਆ ਮੁੰਡੇ ਨੂੰ ਬਾਈ ਮੈਂ ਰਾਤ ਸਲਾਹ ਦਿੱਤੀ ਸੀ ਵੀ ਫਰਿੱਜ ਮਾ ਰਹਿਣ ਦੇ ਲਾਉਣ ਨੂੰ, ਸਿੱਲੀ ਲਿਆਉਣ ਨੂੰ, ਕੰਮ ਸਾਰਤਾ
ਐਕਣਾ ਕਰੇ ਨਾ ਫਰਿੱਜ ਦੀ ਲੋੜ ਨਾ ਕੁਛ। ਛਿੱਲੀ ਨੇ ਕੰਮ ਸਾਰਤਾ, ਨਾਲੇ ਸਾਰੀ ਰਾਤ ਦੀਆਂ ਬਾਹਰ ਪਈਆਂ ਦੀਆਂ ਬੋਤਲਾਂ, ਐਨ ਪੂਰਾ ਚਿਲਡ।
ਐ ਚਿਲਡ ਕਰਤਾ,
ਮੈਂ ਕਹਿੰਦਾ ਅੱਧੇ ਘੰਟੇ 'ਚ ਕਰਤੀਆਂ ਸਾਰੀਆਂ ਚਿਲਡ।
ਮਾਲ ਤਾਂ ਨਹੀਂ ਘਟਿਆ,
ਮਾਲ ਘਟੇ ਨਹੀਂ, ਮਾਲ ਸਮਾਂ ਤੇ ਬਚ ਗਿਆ ਬਾਈ।
ਬਚ ਗਿਆ, ਚਲੋ ਪੂਰਾ ਹੋ ਗਿਆ।
ਚੱਲ ਬਚਿਆ ਵਾ ਨਹੀਂ ਕੁਛ ਕਹਿੰਦਾ, ਘਟਿਆ ਵਾ ਹੋ ਜਾਂਦਾ।
ਹੂੰ ਬਾਕੀ ਭਾਈ ਹੂੰ
ਬਾਕੀ ਬਈ ਆ ਲਵੇੜ ਤਾਂ ਹੁਣ ਧੋ ਕੇ ਆਇਆ ਮੈਂ, ਨਹਾਉਣਾ ਪੈਣਾ ਹੁਣ ਚਿਪ ਚਿਪ
ਨਾਲ ਹੀ ਜਾ ਕੇ ਹੁਣ ਦੁਬਾਰਾ। ਬਾਕੀ ਆਹ ਜਾਲ ਦੀ ਗੱਲ ਕਰਦੇ ਤੇ ਬਾਈ, ਇਹਦਾ ਬਹੁਤ ਫਾਇਦਾ ਹੈ। ਜਿਹੜੀ ਚੀਜ਼ ਵਿੱਚ ਆ ਉਹ ਸੇਫ ਹੈ ਨਾ, ਨਾ ਕੁੱਤਾ ਬਿੱਲਾ ਨਾ ਲਟਰ ਫਟਰ, ਮੈਂ ਨਜ਼ਾਰੇ ਹੁਣ ਮੈਂ ਚੱਲਦੇ ਆ ਘਰ ਨੂੰ ਬਾਈ, ਸ਼ਾਮ ਦਾ ਟਾਈਮ ਹੋ ਗਿਆ। ਕਿਆ ਹੋ ਗਿਆ ਛੋਟੂ, ਕਿਆ ਲੈਣਾ ਹੈ? ਪਾਣੀ ਪੀਣਾ ਠੰਡਾ ਹੈਗਾ? ਢੋਲੀ ਹੈ ਉਹ ਨਿੰਮੇ।
ਓ ਬਾਈ ਓਏ, ਉਹਦਾ ਪਾਣੀ ਲੈਣ ਗਿਆ ਮੈਂ, ਤੂੰ ਕਾਹਦੇ ਪੈਪ ਫੜਿਆ?
ਮੈਂ ਕਿਤੇ ਮੋਟਰ ਚਲਾਉਣੀ।
ਨਹੀਂ ਨਹੀਂ, ਉਹ ਆ ਜਾ ਬਾਈ, ਲੈ ਜਾ ਪਾਣੀ। ਉਹ ਦੌਂਗੇ ਉਹਨੂੰ, ਆਏ ਦਾ ਪਾਣੀ ਮਿਲਣਾ ਨਹੀਂ ਹੈਗਾ। ਢੋਲ ਭਰਿਆ ਪਿਆ ਯਾਰ,
ਦੇਖ, ਪਾਣੀ ਪੀ ਕੇ ਦੇਖ ਪਹਿਲਾਂ, ਪੀ ਕੇ ਦੇਖ।
ਚਿਲਡ ਆ ਚਿਲਡ। ਨਹੀਂ ਮੈਂ ਠੰਡਾ ਪਾਣੀ ਦਿੱਤਾ।
ਠੰਡਾ ਯਾਰ, ਮਹਾ ਗਾ ਕਾਹਨੂੰ ਦੇਣਾ।
ਨਾ ਨਾ ਠੀਕ ਹੈ, ਨਾਲੇ ਟੁੱਟੀ ਵਾਲਾ ਪਾਣੀ ਆ, ਉਹਦੇ ਕੱਕਣਾ ਜਾਂਦਾ। ਹਾਂ ਹਾਂ ਠੀਕ ਹੈ, ਦੇਖਿਆ ਫਿਰ ਫਸਟ ਕਲਾਸ ਪਾਣੀ ਦਿੱਤਾ ਤੈਨੂੰ ਇੱਕ ਨੰਬਰ।
ਠੀਕ ਹੈ,
Jatt ਚੱਲੀਏ ਆਪਾਂ ਫਿਰ।
ਚਲੋ ਯਾਰ, ਜਿਹੜੀ ਮਰਜ਼ੀ ਫਿਰ ਲੈ ਜਾਓ।
ਆਪਣੀ ਗੱਡੀ ਕਿਹੜੀ ਹੈ? ਆਹ ਗੱਡੀ ਆਪਣੀ ਗੱਡੀ, ਪਰ ਨਹੀਂ ਹੁਣ ਇਕੱਠੇ ਹੀ ਜਾਉਂਗੇ।
ਇਹਨਾਂ ਉਹ ਜਾਣਾ ਸਪੀਕਰ ਆ ਮੈਂ ਲੈ ਕੇ ਹਾਂ ਪਿਆ ਨਾ।
ਸਪੀਕਰ ਉਹ ਬਾਈ ਉਹ ਡੈਕ ਜਾ ਵੀ ਲੈ ਕੇ ਆਏ ਵੇ ਤੇ ਉਹ ਲੈ ਕੇ ਜਾਣਾ।